ਜਦੋਂ ਦਾ ਪੰਜਾਬ ਸਰਕਾਰ ਨੇ ਬਿੱਲ ਮਾਫ ਕੀਤੇ ਹੈ, ਉਦੋਂ ਦਾ ਸਾਨੂੰ ਬਹੁਤ ਸਹੂਲਤ ਹੋਈ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀ ਜ਼ੀਰੋ ਬਿਜਲੀ ਬਿੱਲ ਗਰੰਟੀ ਸਿਰਫ ਇੱਕ ਐਲਾਨ ਨਹੀਂ, ਬਲਕਿ ਲੋਕ ਭਲਾਈ ਦੀ ਦਿਸ਼ਾ ਵਿੱਚ ਇੱਕ ਇਤਿਹਾਸਕ ਤੇ ਕ੍ਰਾਂਤੀਕਾਰੀ ਫੈਸਲਾ ਸਾਬਤ ਹੋਈ ਹੈ। ਇਸ ਸਕੀਮ ਨੇ ਘਰੇਲੂ ਬਿਜਲੀ ਖਪਤਕਾਰਾਂ ਦੇ ਜੀਵਨ ਤੋਂ ਉਹ ਵੱਡਾ ਵਿੱਤੀ ਬੋਝ ਹਟਾ ਦਿੱਤਾ ਹੈ, ਜੋ ਸਾਲਾਂ ਤੋਂ ਉਹਨਾਂ ਦੀ ਕਮਾਈ ਦਾ ਮਹੱਤਵਪੂਰਨ ਹਿੱਸਾ ਖਾ ਜਾਂਦਾ ਸੀ।
ਔਰ ਉਹਨਾਂ ਦੇ ਬਿੱਲ ਮਾਫ ਕਰਨ ਨਾਲ ਇਹ ਕਿ ਜਿਹੜਾ ਉਹ ਪੈਸਾ ਸਾਡਾ ਬੱਚਿਆਂ ਦੀ ਫੀਸਾਂ 'ਚ, ਰਾਸ਼ਨ 'ਚ ਜਾਂ ਹੋਰ ਬਹੁਤ ਸਾਰੇ ਸਾਡੇ ਕੰਮ ਆ ਜਿਹਦੇ 'ਚ ਸਾਡਾ ਸਹਿਯੋਗ ਹੋ ਰਿਹਾ। ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਅੱਜ ਪੰਜਾਬ ਦੇ 90% ਤੋਂ ਵੱਧ ਪਰਿਵਾਰ ਬਿਨਾਂ ਕਿਸੇ ਬਿਜਲੀ ਬਿੱਲ ਦੇ ਆਪਣਾ ਘਰ ਚਲਾ ਰਹੇ ਹਨ, ਜਿਸ ਨਾਲ ਉਹਨਾਂ ਦੇ ਘਰੇਲੂ ਆਰਥਿਕ ਹਾਲਾਤਾਂ 'ਚ ਵੱਡਾ ਸੁਧਾਰ ਆਇਆ ਹੈ। ਇਹ ਸਕੀਮ ਨਾ ਸਿਰਫ ਲੋਕਾਂ ਨੂੰ ਰਾਹਤ ਪਹੁੰਚਾ ਰਹੀ ਹੈ, ਸਗੋਂ ਬਿਜਲੀ ਦੀ ਬਚਤ ਤੇ ਸਮਾਰਟ ਖਪਤ ਵੱਲ ਵੀ ਉਹਨਾਂ ਨੂੰ ਪ੍ਰੇਰਿਤ ਕਰ ਰਹੀ ਹੈ। ਇਹ ਸਭ ਕੁਝ ਸੰਭਵ ਹੋ ਸਕਿਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਤੇ ਨੇਕ ਨੀਅਤ ਦੇ ਸਦਕਾ।
300 ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ। ਮਾਰਚ ਦੇ ਵਿੱਚ ਓਥ ਸੈਰੇਮਨੀ ਸੀ 16 ਮਾਰਚ ਨੂੰ, ਅਪ੍ਰੈਲ ਮਈ 'ਚ ਸਾਰੇ ਡਾਟਾ ਆ ਗਿਆ, ਜੂਨ 'ਚ ਕਰਤਾ ਲਾਗੂ 300 ਯੂਨਿਟ ਔਰ ਸਾਰਿਆਂ ਨੂੰ 600 ਯੂਨਿਟ ਦਾ ਸਾਈਕਲ ਹੈ 2 ਮਹੀਨਿਆਂ ਦਾ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ।
ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਚੋਣ ਪ੍ਰਚਾਰ ਥੰਮ ਚੁੱਕਾ ਹੈ ਤੇ ਸਿਆਸੀ ਪਾਰਟੀਆਂ ਹੁਣ ਵੋਟਰਾਂ ਨੂੰ ਘਰਾਂ ਘਰਾਂ ਦੇ ਵਿੱਚ ਜਾ ਕੇ ਅਪੀਲ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਬਾਬਾ ਬਕਾਲਾ ਦੇ ਵਿੱਚ ਬੜੇ ਜ਼ੋਰਾਂ ਨਾਲ ਬਲਾਕ ਸੰਮਤੀ ਦੀਆਂ ਚੋਣਾਂ ਲੜ ਰਹੀ ਹੈ। ਬਾਬਾ ਬਕਾਲਾ ਦੇ ਵਿੱਚ ਖਡੂਰ ਸਾਹਿਬ ਵੀ ਪੈਂਦਾ ਹੈ, ਖਡੂਰ ਸਾਹਿਬ ਦੀਆਂ ਵੀ ਕੁਝ ਬਲਾਕ ਸੰਮਤੀ ਪੈਂਦੀਆਂ ਨੇ, ਪਰ ਵੱਡੀ ਜਿਹੜੀ ਹੈ ਰਈਆ ਬਲਾਕ ਸੰਮਤੀ ਤੇ ਜ਼ਿਲਾ ਪਰਿਸ਼ਦ ਦੀਆਂ ਜਿਹੜੀਆਂ 25 ਵਾਰਡਾਂ ਨੇ ਬਲਾਕ ਸੰਮਤੀ ਦੀਆਂ ਔਰ ਜ਼ਿਲਾ ਪਰਿਸ਼ਦ ਦੀਆਂ ਕੁਝ ਵਾਰਡਾਂ ਨੇ। ਤਾਂ Sanjeev Bhandari ਜੀ ਜਿਹੜੇ ਹਲਕੇ ਦੇ ਕੋਆਰਡੀਨੇਟਰ ਨੇ, ਸੰਗਠਨ ਇੰਚਾਰਜ ਨੇ, ਵਿਧਾਨ ਸਭਾ ਹਲਕੇ ਦੇ ਜਿਹੜੇ ਵਿਧਾਇਕ ਨੇ ਦਲਬੀਰ ਸਿੰਘ ਟੌਂਗ ਤੇ Sanjeev Bhandari ਜੀ ਨੇ ਸਾਰੇ ਕੈਂਡੀਡੇਟ ਜਿਹੜੇ ਚੁਣੇ ਸੀ। ਤਾਂ ਭੰਡਾਰੀ ਸਾਹਿਬ ਨਾਲ ਗੱਲਬਾਤ ਕਰਦੇ। ਤਾਂ ਭੰਡਾਰੀ ਸਾਹਿਬ, ਸਭ ਤੋਂ ਪਹਿਲਾਂ ਜਿਹੜੇ ਨਿਰਵਿਰੋਧ ਚੁਣੇ ਗਏ, ਕਿੰਨੇ ਤੁਹਾਡੇ ਕੈਂਡੀਡੇਟ ਜਿਹੜੇ ਸੀਗੇ ਜ਼ਿਲਾ ਪਰਿਸ਼ਦ ਦੇ ਤੇ ਬਲਾਕ ਸੰਮਤੀ ਦੇ ਨਿਰਵਿਰੋਧ ਚੁਣੇ ਗਏ ਜੀ?
ਸਭ ਤੋਂ ਪਹਿਲਾਂ ਤੇ ਗਗਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। 25 ਬਲਾਕ ਸੰਮਤੀਆਂ ਸੀ ਸਾਡੀਆਂ ਰਈਏ ਬਲਾਕ ਦੀਆਂ ਜੀ, ਉਹਨਾਂ ਚੋਂ 5 ਜਿਹੜੇ ਆ ਨਿਰਵਿਰੋਧ ਚੁਣੇ ਗਏ ਆ ਜੀ ਤੇ 3 ਜ਼ਿਲਾ ਪਰਿਸ਼ਦ ਨੇ ਸਾਡੇ ਟੋਟਲ ਹਲਕੇ ਦੇ ਵਿੱਚ। ਬਿਆਸ ਜਿਹੜੀ ਜ਼ਿਲਾ ਪਰਿਸ਼ਦ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ, ਉਹਨਾਂ ਦੀ ਧਰਮ ਪਤਨੀ ਸੀ, ਉਹ ਨਿਰਵਿਰੋਧ ਚੁਣੇ ਗਏ, ਜਿੱਤ ਗਏ ਤੇ ਬਾਕੀ 20 ਦੇ ਉੱਤੇ ਸਾਡਾ ਮੁਕਾਬਲਾ ਚੱਲ ਰਿਹਾ ਤੇ 17 ਤਰੀਕ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ, 20 ਦੀਆਂ 20 ਜਿੱਤਾਂਗੇ ਕਿਉਂਕਿ ਸਾਡੇ MLA ਸਾਹਿਬ ਸਰਦਾਰ ਦਲਬੀਰ ਸਿੰਘ ਟੌਂਗ ਹਲਕੇ ਵਿੱਚ ਬਹੁਤ ਮਿਹਨਤ ਕਰਦੇ ਨੇ।
ਜੀ। ਜੀ।
ਇੱਕ ਉਹਨਾਂ ਨੇ ਨਵੀਂ ਮਿਸਾਲ ਪੈਦਾ ਕੀਤੀ ਆ, ਕੋਈ ਧੜੇਬੰਦੀ ਨਹੀਂ, ਕੋਈ ਕਿਸੇ ਦੇ ਉੱਤੇ ਸਿਆਸੀ ਦਬਾਅ ਕਰਕੇ ਕੋਈ ਪਰਚੇ ਦੀ ਰਾਜਨੀਤੀ ਨਹੀਂ ਕੀਤੀ ਉਹਨਾਂ ਨੇ। ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਬਾਕੀ ਸਰਕਾਰ ਬਹੁਤ ਜ਼ਿਆਦਾ ਫੰਡ ਇਸ ਵੇਲੇ ਪਿੰਡਾਂ ਦੇ ਵਿੱਚ ਗਰਾਊਂਡਾਂ ਦਾ, ਲਾਇਬ੍ਰੇਰੀਆਂ ਦਾ, ਫਿਰਨੀਆਂ ਦੀਆਂ ਸਾਰੀਆਂ ਸੜਕਾਂ ਸਾਡੀਆਂ ਜਿਹੜੇ ਟੈਂਡਰ ਹੋ ਗਏ ਆ ਤੇ ਬਣ ਰਹੀਆਂ ਨੇ।
ਅਤੇ ਲੋਕਾਂ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਪ੍ਰਤੀ ਪਿਆਰ ਵੀ ਆ ਅਤੇ ਉਤਸ਼ਾਹ ਵੀ ਆ ਵੋਟਾਂ ਦੇ ਲਈ।
ਜੀ ਸੰਜੀਵ ਜੀ, ਜਿਹੜੇ ਲੋਕਾਂ ਦੇ ਵਿੱਚ ਤੁਸੀਂ ਗਏ ਸੀਗੇ, ਪ੍ਰਚਾਰ ਜਿਹੜਾ ਕੀਤਾ, ਤਾਂ ਮੁਕਾਬਲਾ ਕਿਹਨਾਂ ਦੇਖ ਰਹੇ ਆ? ਅਕਾਲੀ ਦਲ ਵੀ ਦਾਅਵਾ ਕਰ ਰਿਹਾ ਸੀ ਕਿ ਉਹ ਵੀ ਕਹਿ ਰਹੇ ਅਸੀਂ ਬੜੇ ਸਟਰੋਂਗ ਹੋਏ, ਜਾਂ ਕਾਂਗਰਸ ਨਾਲ ਮੁਕਾਬਲਾ ਹੈ, ਜਾਂ ਕੀ ਲੱਗਦਾ ਪਿੰਡਾਂ 'ਚ ਜਿਹੜੇ ਗਏ ਸੀਗੇ ਕਿ ਆਮ ਆਦਮੀ ਪਾਰਟੀ ਕਿਸ ਨਾਲ ਮੁਕਾਬਲਾ ਕਰ ਰਹੀ ਹੈ ਜੀ?
ਵੇਖੋ, ਮੈਂ ਨਹੀਂ ਸਮਝਦਾ ਵੀ ਸਾਡਾ ਕਿਸੇ ਨਾਲ ਮੁਕਾਬਲਾ ਵਾ।
ਹੂੰ।
ਅਕਾਲੀ ਦਲ ਤੇ ਸ਼ਾਇਦ 7, 8, 10 'ਤੇ ਲੜਦਾ ਇਲੈਕਸ਼ਨ ਜੀ।
ਓਕੇ।
BJP ਵੀ 2, 3 'ਤੇ 4 'ਤੇ ਹੋਊਗੀ ਜੀ, 5 'ਤੇ ਵੀ ਹੋ ਸਕਦੀ ਹੈ ਜੀ।
ਓਕੇ। ਹੂੰ।
ਕਾਂਗਰਸ ਤੁਹਾਨੂੰ ਪਤਾ ਹੈ ਦੋ ਧੜਿਆਂ 'ਚ ਵੰਡੀ ਹੈ ਜੀ।
ਹੂੰ।
ਇੱਕ ਧੜੇ 'ਚੋਂ 5-6 ਬੰਦੇ ਲੜ ਰਹੇ ਆ, ਇੱਕ 'ਚੋਂ 15-20 ਲੜ ਰਹੇ ਆ ਜੀ।
ਠੀਕ ਹੈ।
ਹਜੇ ਕੀ ਉਹਦਾ ਜਿੱਤਣਾ ਤਾਂ ਕਿਸੇ ਨੇ ਹੈ ਨਹੀਂ ਹੈ ਜੀ।
ਹੂੰ ਹੂੰ।
ਬਾਅਦ 'ਚ ਇਹਨਾਂ ਦਾ ਕੀ, ਇਹਨਾਂ ਨੇ ਆਪਸ ਦੇ ਵਿੱਚ ਇਕੱਠੇ ਹੋਣਾ ਜਾਂ ਨਹੀਂ ਹੋਣਾ, ਉਹ ਗੱਲ ਤਾਂ ਵੱਖਰੀ ਆ।
ਹੂੰ। ਠੀਕ ਹੈ।
ਸਾਡਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਬਹੁਤ ਵਧੀਆ ਮਾਰਜਨ ਦੇ ਨਾਲ ਸਾਰੀਆਂ 20 ਦੀਆਂ 20 ਸੀਟਾਂ ਅਸੀਂ ਜਿੱਤਣ ਨਾਲ ਜਾ ਰਹੇ ਹਾਂ।
ਸਾਰੇ ਹਲਕਾ ਕਵਰ ਹੋ ਗਿਆ ਸੰਜੀਵ ਜੀ? ਪਿੰਡਾਂ ਦੇ ਵਿੱਚ ਤੁਸੀਂ ਸੰਗਠਨ ਮੰਤਰੀ ਵਜੋਂ ਜਾਂ MLA ਸਾਹਿਬ ਸਾਰੇ ਪਿੰਡਾਂ ਦੇ ਵਿੱਚ ਹੋ ਆਏ ਤੁਸੀਂ ਇੱਕ ਇੱਕ ਵਾਰੀ ਜਾਂ ਦੋ ਦੋ ਵਾਰੀ ਚੱਕਰ ਮਾਰ ਗਏ?
ਨਹੀਂ, ਬਿਲਕੁਲ, ਮੈਂ ਤਾਂ ਥੋੜ੍ਹਾ ਜਿਹਾ ਘੱਟ ਜਾ ਸਕਿਆ ਜੀ, ਕੁਛ ਮੈਂ ਰਈਏ ਦੇ ਵੀ ਹੋਣ ਕਰਕੇ ਜੀ।
ਜੀ।
ਬਾਕੀ ਕਾਫੀ ਪਿੰਡਾਂ 'ਚ ਮੈਂ ਗਿਆ ਵਾਂ ਜੀ ਅਤੇ MLA ਸਾਹਿਬ ਦੇ ਨਾਲ MLA ਸਾਹਿਬ ਨੇ ਸਾਰਾ ਹਲਕਾ ਕਵਰ ਕਰ ਰਿਹਾ। ਹੁਣ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਹੋ ਰਹੀ ਸੀ, ਮੈਂ ਤਕਰੀਬਨ ਆਲਮੋਸਟ ਸਾਰਾ ਦੋਵੇਂ ਰਈਆ ਬਲਾਕ ਅਤੇ ਖਡੂਰ ਸਾਹਿਬ ਬਲਾਕ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਕਰਕੇ, ਇੱਕ ਇੱਕ ਜਿੱਦਾਂ ਬਲਾਕ ਦੀ ਮੀਟਿੰਗ ਕਰਕੇ ਸਾਰਾ ਕੁਛ ਸੈੱਟ ਹੋ ਗਿਆ ਜੀ।
ਹੂੰ। ਜੀ। ਅਮਨ ਅਰੋੜਾ ਜੀ ਜਾਂ ਹੋਰ ਪਾਰਟੀ ਸੀਨੀਅਰ ਲੀਡਰਸ਼ਿਪ ਆਈ ਸੀ ਕਿ ਜ਼ਰੂਰਤ ਨਹੀਂ ਪਈ, ਕਿ ਆਪਣੇ ਤੌਰ ਤੇ ਤੁਸੀਂ ਸਾਰਾ ਮੈਨੇਜ ਕੀਤਾ ਚੋਣ ਪ੍ਰਚਾਰ ਦਾ?
ਨਹੀਂ ਜੀ, ਕੋਈ ਸੀਨੀਅਰ ਲੀਡਰਸ਼ਿਪ ਨਹੀਂ ਆਈ, ਬਾਕੀ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੀ ਆ।
ਹੂੰ। ਓਕੇ।
MLA ਸਾਹਿਬ ਦੀ ਦੇਖ ਰੇਖ ਦੇ ਵਿੱਚ ਸਾਰਾ ਕੁਛ ਹੋਇਆ।
ਭੰਡਾਰੀ ਸਾਹਿਬ, ਇੱਕ ਮੈਂ ਅਖੀਰ ਤੇ ਇਹ ਜਾਣਨਾ ਚਾਹੁੰਦਾ ਕਿ ਧੱਕੇਸ਼ਾਹੀ ਦਾ ਬੜੇ ਇਲਜ਼ਾਮ ਲੱਗੇ, ਜਿਸ ਤਰ੍ਹਾਂ ਕਿ ਕਾਗਜ਼ ਜਿਵੇਂ ਬਲਾਕ ਸੰਮਤੀ ਦੇ ਹੈਗੇ ਧੱਕੇ ਨਾਲ ਭਰਨ ਨਹੀਂ ਦਿੱਤੇ, ਸੈਕੰਡਲੀ ਵੋਟਾਂ 'ਚ ਵੀ ਧੱਕਾ ਹੋ ਸਕਦਾ, ਇਹ ਖਦਸ਼ੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕੰਪਲੇਂਟ ਕਾਂਗਰਸ ਪਾਰਟੀ ਵੱਲੋਂ ਜਾਂ ਵਿਰੋਧੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਕਿ ਖਾਸ ਤੌਰ ਤੇ ਸੱਤਾਧਾਰੀ ਧਿਰ ਹੋਣ ਦੇ ਨਾਤੇ ਧੱਕੇਸ਼ਾਹੀ ਦੀ ਬੜੀ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ।
ਬਿਲਕੁਲ ਗਲਤ ਗੱਲ ਹੈ ਜੀ।
ਹੂੰ।
ਉਹ ਪੰਜਾਬੀ ਦੀ ਕਹਾ ਖਸਿਆਣੀ ਬਿੱਲੀ ਖੰਭਾ ਨੋਚੇ, ਕੋਈ ਧੱਕਾ ਨਹੀਂ ਆ।
ਜੀ।
ਜੇ ਧੱਕਾ ਕਰਨਾ ਹੁੰਦਾ ਤਾਂ ਪੰਜ ਥੋੜ੍ਹਾ ਕਰਨੀਆਂ ਸੀ, ਇਹ ਤਾਂ 15 ਕਰ ਦਿੰਦੇ ਭਾਵੇਂ।
ਹੂੰ। ਜੀ। ਹੂੰ
ਉਹ ਪੰਜੇ ਇਹਨਾਂ ਨੇ ਆਪ ਹੀ ਕਾਗਜ਼ ਗਲਤ ਭਰੇ, ਉਹਦਾ ਕਾਰਨ ਸੀ ਵੀ ਇਹ ਡਰਦੇ ਸੀ, ਉਹ ਪੰਜ ਜਿਹੜੀਆਂ ਜਾਣ ਕੇ ਜਾਣ ਬੁੱਝ ਕੇ ਗਲਤ ਕਾਗਜ਼ ਭਰ ਕੇ ਧੱਕੇ ਨਾਲ ਖੜ੍ਹੇ ਕੀਤੇ ਬੰਦੇ, ਉਹ ਕਹਿੰਦੇ ਸਾਡੀ ਜਾਨ ਛਡਾਓ ਅਤੇ ਆਪੇ ਕਾਗਜ਼ ਗਲਤ ਭਰੇ।
ਹੂੰ।
ਜਿਹੜੇ ਗਲਤ ਕਾਗਜ਼ ਉਹ ਤਾਂ ਰਿਜੈਕਟ ਹੋਣੇ ਹੀ ਹੋਣੇ ਜੀ।
ਕਿਉਂਕਿ ਕਾਂਗਰਸ ਦੇ ਸਮੇਂ ਦੇ ਵਿੱਚ ਇੱਥੇ ਬਲਾਕ ਸੰਮਤੀ ਦੇ 12 12 13 13, ਰਈਏ ਨਗਰ ਕੌਂਸਲ ਦੀਆਂ ਵੀ 6 6 7 7 ਕਾਗਜ਼ ਰੱਦ ਹੁੰਦੇ ਰਹੇ ਸੀਗੇ, ਤਾਂ ਤੁਸੀਂ ਨਹੀਂ ਕਿ ਤੁਸੀਂ ਕਿਸੇ ਦੇ ਧੱਕੇ ਨਾਲ ਨਹੀਂ ਰੱਦ ਕਰਵਾਏ ਜੀ?
ਨਹੀਂ, ਵੇਖੋ, ਜਿਹੜਾ ਧੱਕੇ ਨਾਲ ਕਾਗਜ਼ ਰੱਦ ਕਰਾ ਕੇ ਬੰਦਾ ਜਿਤਾਉਣਾ ਨਾ ਜੀ, ਉਹ ਵਰਕ ਨਹੀਂ ਕਰਦਾ ਮੁੜ ਕੇ ਜੀ, ਜੋ ਸਾਡੀ ਸੋਚ ਆ ਜੀ।
ਜੀ। ਓਕੇ, ਠੀਕ ਹੈ।
ਉਹਦੇ ਲਈ ਇਹ ਆ ਵੀ ਇਲੈਕਸ਼ਨ ਲੜੂਗਾ ਨਾ ਜਿਹੜਾ ਬੰਦਾ, ਉਹ ਲੋਕਾਂ ਜਾਊਗਾ, ਪਾਰਟੀ ਲਈ ਵਰਕ ਕਰੂਗਾ, ਲੋਕਾਂ ਦੀਆਂ ਮੁਸ਼ਕਲਾਂ ਦਾ ਉਹਨੂੰ ਪਤਾ ਲੱਗਦਾ ਜੀ।
ਲੋਕਾਂ ਜਾਊਗਾ। ਜੀ।
ਅੱਗੇ 27 ਦੇ ਵਿੱਚ ਇਲੈਕਸ਼ਨ ਆ ਜੀ, ਜੇ ਇਹਨੂੰ ਆਪਾਂ ਸੈਮੀ ਫਾਈਨਲ ਹੀ ਗਿਣਦੇ ਹਾਂ ਅਤੇ ਫਿਰ ਇਹਦੀ ਪੂਰੀ ਅਸੀਂ ਤਿਆਰੀ ਕਰ ਰਹੇ ਹਾਂ ਜੀ।
ਹੂੰ ਹੂੰ। ਜੀ ਜੀ।
ਵੀ ਤਾਂ ਹੀ ਇਸੇ ਕਰਕੇ MLA ਸਾਹਿਬ ਦਾ ਇੱਕੋ ਹੀ ਗੱਲ ਵੀ ਧੱਕਾ ਨਹੀਂ ਕਰਨਾ, ਕੋਈ ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਉਣੇ। ਜਿਹੜੇ ਆਪੇ ਗਲਤ ਭਰਦੇ ਉਹਦੀ ਅਸੀਂ ਕੋਈ ਸਹੁੰ ਨਹੀਂ ਖਾ ਸਕਦੇ, ਪਰ ਇਹਨਾਂ ਦਾ ਮਨ ਇਹੋ ਵੀ ਇਲੈਕਸ਼ਨ ਲੜਨ ਅਤੇ ਜਿੱਤ ਕੇ ਆਉਣ।
ਹੂੰ।
ਅਤੇ ਤੁਹਾਨੂੰ ਮੈਂ ਅੱਗੇ ਵੀ ਕਿਹਾ, ਬਾਬਾ ਜੀ ਕਿਰਪਾ ਕਰਨਗੇ ਅਤੇ ਬਹੁਤ ਵੱਡੇ ਲੀਡ ਨਾਲ ਮਾਰਜਨ ਨਾਲ ਅਸੀਂ ਬਲਾਕ ਸੰਮਤੀ ਜਿੱਤਾਂਗੇ।
ਕਿੰਨੀਆਂ ਸੰਜੂ ਜੀ, ਕਿੰਨੀਆਂ ਸੰਜੀਵ ਜੀ ਜਿੱਤਣ ਦੀ ਆਸ ਹੈ ਤੁਹਾਨੂੰ? 20 ਸੀਟਾਂ ਤੁਹਾਡੀਆਂ ਪੰਜ ਜਿੱਤ ਗਏ ਜੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਕਿੰਨੀਆਂ ਜੇ?
ਮੈਂ ਤੇ ਵੇਖੋ, ਅਵਲ ਤੇ 20 ਦੀਆਂ 20 ਜੀ, ਨਹੀਂ ਤੇ 18 ਦੇ ਜ਼ਰੂਰ ਜਿੱਤਾਂਗੇ।
ਓਕੇ, 18 ਜੂਨ ਜਿੱਤਾਂਗੇ।
ਹਾਂਜੀ,
ਇਸ ਤੋਂ ਬਾਅਦ ਸੰਜੂ ਭਾਜੀ, ਰਈਏ ਦੀ ਵੀ ਨਗਰ ਕੌਂਸਲ ਦੀਆਂ ਚੋਣਾਂ ਵੀ ਸਿਰ ਤੇ ਨੇ, ਉਹਦੀ ਵੀ ਤਿਆਰੀ ਹੈ ਜੀ?
ਬਿਲਕੁਲ ਤਿਆਰੀ ਹੈ ਜੀ। ਰਈਏ ਦੀ ਵਾਰਡਬੰਦੀ, ਕਿਉਂਕਿ ਬਾਬਾ ਬਕਾਲਾ ਵਿੱਚੋਂ ਵੱਖਰਾ ਹੋਇਆ ਸੀ, ਰਈਏ ਦੀ ਵਾਰਡਬੰਦੀ ਹੋ ਕੇ ਨਕਸ਼ਾ ਆ ਗਿਆ ਜੀ ਅਤੇ ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ, 13 ਦੀਆਂ 13 ਸੀਟਾਂ 'ਤੇ ਜਿੱਤ ਪ੍ਰਾਪਤ ਕਰਾਂਗੇ।
ਜੀ ਜੀ, ਧੰਨਵਾਦ ਜੀ। ਤਾਂ ਇਹ ਸੰਗਠਨ ਮੰਤਰੀ ਸ਼੍ਰੀ Sanjeev Bhandari ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਸੂਬਾਈ ਪ੍ਰਧਾਨ ਨੇ ਅਮਨ ਅਰੋੜਾ ਜੀ ਔਰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੈ, ਉਹਨਾਂ ਦੇ ਵੱਲੋਂ ਜਿਹੜੀ ਲਿਸਟ ਜਾਰੀ ਹੋਈ ਸੀਗੀ ਉਹਨਾਂ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚੋਂ ਜਿਹੜੇ ਸੀਨੀਅਰ ਆਗੂ ਚੁਣੇ ਗਏ ਸੀਗੇ, ਉਹਨਾਂ ਚੋਂ Sanjeev Bhandari ਜੀ ਨੂੰ ਸੰਗਠਨ ਮੰਤਰੀ ਚੁਣਿਆ ਗਿਆ ਸੀ। ਬਕਾਇਦਾ ਕਮੇਟੀ 'ਚ ਨਾਮ ਸੀਗਾ ਕਿ ਨਾਮ ਜਿਹੜੇ ਫਾਈਨਲ ਕਰਨੇ ਸੀ ਔਰ ਚੋਣ ਪ੍ਰਚਾਰ ਜਿਹੜਾ ਸੀ ਕੀਤਾ ਸੀਗਾ ਔਰ ਇਸ ਨੂੰ ਲੈ ਕੇ ਕਿ ਕਿਵੇਂ ਪਾਰਟੀ ਦੀਆਂ ਤਿਆਰੀਆਂ ਨੇ ਉਸ ਬਾਰੇ ਸਾਨੂੰ ਸੰਜੀਵ ਜੀ ਨੇ ਜਾਣਕਾਰੀ ਦਿੱਤੀ ਔਰ ਕੀ ਨਤੀਜਾ ਰਹੇਗਾ ਇਸ ਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ ਔਰ ਦਾਅਵਾ ਇਹ ਕੀਤਾ ਹੈ ਕਿ ਆਮ ਆਦਮੀ ਪਾਰਟੀ ਸਾਰੀਆਂ ਹੀ ਸੀਟਾਂ ਜਿਹੜੀਆਂ ਉਹ ਸ਼ਾਨ ਨਾਲ ਜਿੱਤੇਗੀ। ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਚੋਣ ਪ੍ਰਚਾਰ ਥੰਮ ਚੁੱਕਾ ਹੈ ਤੇ ਸਿਆਸੀ ਪਾਰਟੀਆਂ ਹੁਣ ਵੋਟਰਾਂ ਨੂੰ ਘਰਾਂ ਘਰਾਂ ਦੇ ਵਿੱਚ ਜਾ ਕੇ ਅਪੀਲ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਬਾਬਾ ਬਕਾਲਾ ਦੇ ਵਿੱਚ ਬੜੇ ਜ਼ੋਰਾਂ ਨਾਲ ਬਲਾਕ ਸੰਮਤੀ ਦੀਆਂ ਚੋਣਾਂ ਲੜ ਰਹੀ ਹੈ। ਬਾਬਾ ਬਕਾਲਾ ਦੇ ਵਿੱਚ ਖਡੂਰ ਸਾਹਿਬ ਵੀ ਪੈਂਦਾ, ਖਡੂਰ ਸਾਹਿਬ ਦੀਆਂ ਵੀ ਕੁਝ ਬਲਾਕ ਸੰਮਤੀ ਪੈਂਦੀਆਂ ਨੇ, ਪਰ ਵੱਡੀ ਜਿਹੜੀ ਹੈ ਰਈਆ ਬਲਾਕ ਸੰਮਤੀ ਤੇ ਜ਼ਿਲਾ ਪਰਿਸ਼ਦ ਦੀਆਂ ਜਿਹੜੀਆਂ 25 ਵਾਰਡਾਂ ਨੇ ਬਲਾਕ ਸੰਮਤੀ ਦੀਆਂ ਔਰ ਜ਼ਿਲਾ ਪਰਿਸ਼ਦ ਦੀਆਂ ਕੁਝ ਵਾਰਡਾਂ ਨੇ। ਤਾਂ Sanjeev Bhandari ਜੀ ਜਿਹੜੇ ਹਲਕੇ ਦੇ ਕੋਆਰਡੀਨੇਟਰ ਨੇ, ਸੰਗਠਨ ਇੰਚਾਰਜ ਨੇ, ਵਿਧਾਨ ਸਭਾ ਹਲਕੇ ਦੇ ਜਿਹੜੇ ਵਿਧਾਇਕ ਨੇ ਦਲਬੀਰ ਸਿੰਘ ਟੌਂਗ ਤੇ Sanjeev Bhandari ਜੀ ਨੇ ਸਾਰੇ ਕੈਂਡੀਡੇਟ ਜਿਹੜੇ ਚੁਣੇ ਸੀ। ਤਾਂ ਭੰਡਾਰੀ ਸਾਹਿਬ ਨਾਲ ਗੱਲਬਾਤ ਕਰਦੇ। ਤਾਂ ਭੰਡਾਰੀ ਸਾਹਿਬ, ਸਭ ਤੋਂ ਪਹਿਲਾਂ ਜਿਹੜੇ ਨਿਰਵਿਰੋਧ ਚੁਣੇ ਗਏ, ਕਿੰਨੇ ਤੁਹਾਡੇ ਕੈਂਡੀਡੇਟ ਜਿਹੜੇ ਸੀਗੇ ਜ਼ਿਲਾ ਪਰਿਸ਼ਦ ਦੇ ਤੇ ਬਲਾਕ ਸੰਮਤੀ ਦੇ ਨਿਰਵਿਰੋਧ ਚੁਣੇ ਗਏ ਜੀ?
ਸਭ ਤੋਂ ਪਹਿਲਾਂ ਤੇ ਗਗਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। 25 ਬਲਾਕ ਸੰਮਤੀਆਂ ਸੀ ਸਾਡੀਆਂ ਰਈਏ ਬਲਾਕ ਦੀਆਂ ਜੀ, ਉਹਨਾਂ ਵਿੱਚੋਂ 5 ਜਿਹੜੇ ਆ ਨਿਰਵਿਰੋਧ ਚੁਣੇ ਗਏ ਆ ਜੀ ਅਤੇ 3 ਜ਼ਿਲਾ ਪਰਿਸ਼ਦ ਨੇ ਸਾਡੇ ਟੋਟਲ ਹਲਕੇ ਦੇ ਵਿੱਚ।
ਜੀ ਜੀ
ਬਿਆਸ ਜਿਹੜੀ ਜ਼ਿਲਾ ਪਰਿਸ਼ਦ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ, ਉਹਨਾਂ ਦੀ ਧਰਮ ਪਤਨੀ ਸੀ, ਉਹ ਨਿਰਵਿਰੋਧ ਚੁਣੇ ਗਏ, ਜਿੱਤ ਗਏ ਅਤੇ ਬਾਕੀ 20 ਦੇ ਉੱਤੇ ਸਾਡਾ ਮੁਕਾਬਲਾ ਚੱਲ ਰਿਹਾ ਅਤੇ 17 ਤਰੀਕ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ 20 ਦੀਆਂ 20 ਜਿੱਤਾਂਗੇ, ਕਿਉਂਕਿ ਸਾਡੇ MLA ਸਾਹਿਬ ਸਰਦਾਰ ਦਲਬੀਰ ਸਿੰਘ ਟੌਂਗ ਹਲਕੇ ਵਿੱਚ ਬਹੁਤ ਮਿਹਨਤ ਕਰਦੇ ਨੇ।
ਜੀ। ਹੂੰ ਹੂੰ ਜੀ
ਇੱਕ ਉਹਨਾਂ ਨੇ ਨਵੀਂ ਮਿਸਾਲ ਪੈਦਾ ਕੀਤੀ ਆ, ਕੋਈ ਧੜੇਬੰਦੀ ਨਹੀਂ, ਕੋਈ ਕਿਸੇ ਦੇ ਉੱਤੇ ਸਿਆਸੀ ਦਬਾਅ ਕਰਕੇ ਕੋਈ ਪਰਚੇ ਦੀ ਰਾਜਨੀਤੀ ਨਹੀਂ ਕੀਤੀ ਉਹਨਾਂ ਨੇ, ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਬਾਕੀ ਸਰਕਾਰ ਬਹੁਤ ਜ਼ਿਆਦਾ ਫੰਡ ਇਸ ਵੇਲੇ ਪਿੰਡਾਂ ਦੇ ਵਿੱਚ ਗਰਾਊਂਡਾਂ ਦਾ, ਲਾਇਬ੍ਰੇਰੀਆਂ ਦਾ, ਫਿਰਨੀਆਂ ਦੀਆਂ ਸਾਰੀਆਂ ਸੜਕਾਂ ਸਾਡੀਆਂ ਜਿਹੜੇ ਟੈਂਡਰ ਹੋ ਗਏ ਆ ਅਤੇ ਬਣ ਰਹੀਆਂ ਨੇ ਅਤੇ ਲੋਕਾਂ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਪ੍ਰਤੀ ਪਿਆਰ ਵੀ ਆ ਅਤੇ ਉਤਸ਼ਾਹ ਵੀ ਆ ਵੋਟਾਂ ਦੇ ਲਈ।
ਜੀ। ਸੰਜੀਵ ਜੀ, ਜਿਹੜੇ ਲੋਕਾਂ ਦੇ ਵਿੱਚ ਤੁਸੀਂ ਗਏ ਸੀਗੇ, ਪ੍ਰਚਾਰ ਜਿਹੜਾ ਕੀਤਾ, ਤਾਂ ਮੁਕਾਬਲਾ ਕਿਹਨਾਂ ਦੇਖਦੇ ਆ? ਅਕਾਲੀ ਦਲ ਵੀ ਦਾਅਵਾ ਕਰ ਰਿਹਾ ਸੀ ਕਿ ਉਹ ਵੀ ਕਹਿ ਰਹੇ ਅਸੀਂ ਬੜੇ ਸਟਰੋਂਗ ਹੋਏ, ਜਾਂ ਕਾਂਗਰਸ ਨਾਲ ਮੁਕਾਬਲਾ ਹੈ, ਜਾਂ ਕੀ ਲੱਗਦਾ ਪਿੰਡਾਂ 'ਚ ਜਿਹੜੇ ਗਏ ਸੀਗੇ ਕਿ ਆਮ ਆਦਮੀ ਪਾਰਟੀ ਕਿਸ ਨਾਲ ਮੁਕਾਬਲਾ ਕਰ ਰਹੀ ਹੈ ਜੀ?
ਵੇਖੋ, ਮੈਂ ਨਹੀਂ ਸਮਝਦਾ ਵੀ ਸਾਡਾ ਕਿਸੇ ਨਾਲ ਮੁਕਾਬਲਾ ਵਾ।
ਹੂੰ
ਅਕਾਲੀ ਦਲ ਤੇ ਸ਼ਾਇਦ 7, 8, 10 'ਤੇ ਲੜਦਾ ਇਲੈਕਸ਼ਨ ਜੀ, BJP ਵੀ 2, 3 'ਤੇ 4 'ਤੇ ਹੋਊਗੀ ਜੀ, 5 'ਤੇ ਵੀ ਹੋ ਸਕਦੀ ਹੈ ਜੀ।
ਓਕੇ ਓਕੇ। ਹੂੰ
ਕਾਂਗਰਸ ਤੁਹਾਨੂੰ ਪਤਾ ਇਹ ਦੋ ਧੜਿਆਂ 'ਚ ਵੰਡੀ ਆ ਜੀ।
ਹੂੰ
ਇੱਕ ਧੜੇ 'ਚੋਂ 5-6 ਬੰਦੇ ਲੜ ਰਹੇ ਆ, ਇੱਕ 'ਚੋਂ 15-20 ਲੜ ਰਹੇ ਆ ਜੀ।
ਠੀਕ ਹੈ।
ਹਜੇ ਕੀ ਉਹਦਾ ਜਿੱਤਣਾ ਤਾਂ ਕਿਸੇ ਨੇ ਹੈ ਨਹੀਂ ਹੈ ਜੀ।
ਹੂੰ ਹੂੰ
ਬਾਅਦ 'ਚ ਇਹਨਾਂ ਦਾ ਕੀ, ਇਹਨਾਂ ਨੇ ਆਪਸ ਦੇ ਵਿੱਚ ਇਕੱਠੇ ਹੋਣਾ ਜਾਂ ਨਹੀਂ ਹੋਣਾ, ਉਹ ਗੱਲ ਤੇ ਵੱਖਰੀ ਆ।
ਹੂੰ ਠੀਕ ਹੈ।
ਸਾਡਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਬਹੁਤ ਵਧੀਆ ਮਾਰਜਨ ਦੇ ਨਾਲ ਸਾਰੀਆਂ 20 ਦੀਆਂ 20 ਸੀਟਾਂ ਅਸੀਂ ਜਿੱਤਣ ਨਾਲ ਜਾ ਰਹੇ ਹਾਂ।
ਸਾਰੇ ਹਲਕਾ ਕਵਰ ਹੋ ਗਿਆ ਸੰਜੀਵ ਜੀ? ਪਿੰਡਾਂ ਦੇ ਵਿੱਚ ਤੁਸੀਂ ਸੰਗਠਨ ਮੰਤਰੀ ਵਜੋਂ ਜਾਂ ਐਮਐਲਏ ਸਾਹਿਬ ਸਾਰੇ ਪਿੰਡਾਂ ਦੇ ਵਿੱਚ ਹੋ ਆਏ ਤੁਸੀਂ ਇੱਕ ਇੱਕ ਵਾਰੀ ਜਾਂ ਦੋ ਦੋ ਵਾਰੀ ਚੱਕਰ ਮਾਰ ਕੇ ਆਏ?
ਨਹੀਂ, ਬਿਲਕੁਲ ਮੈਂ ਤਾਂ ਥੋੜ੍ਹਾ ਜਿਹਾ ਘੱਟ ਜਾ ਸਕਿਆ ਜੀ, ਕੁਛ ਮੈਂ ਰਈਏ ਦੇ ਵੀ ਹੋਣ ਕਰਕੇ ਜੀ।
ਜੀ।
ਬਾਕੀ ਕਾਫੀ ਪਿੰਡਾਂ 'ਚ ਮੈਂ ਗਿਆ ਵਾਂ ਜੀ ਅਤੇ MLA ਸਾਹਿਬ ਦੇ ਨਾਲ, MLA ਸਾਹਿਬ ਨੇ ਸਾਰਾ ਹਲਕਾ ਕਵਰ ਕਰ ਲਿਆ। ਹੁਣ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਹੋ ਰਹੀ ਸੀ, ਮੈਂ ਤਕਰੀਬਨ ਆਲਮੋਸਟ ਸਾਰਾ ਦੋਵੇਂ ਰਈਆ ਬਲਾਕ ਅਤੇ ਖਡੂਰ ਸਾਹਿਬ ਬਲਾਕ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਕਰਕੇ, ਇੱਕ ਇੱਕ ਜਿੱਦਾਂ ਬਲਾਕ ਦੀ ਮੀਟਿੰਗ ਕਰਕੇ ਸਾਰਾ ਕੁਛ ਸੈੱਟ ਹੋ ਗਿਆ ਜੀ।
ਹੂੰ ਜੀ। ਅਮਨ ਅਰੋੜਾ ਜੀ ਜਾਂ ਹੋਰ ਪਾਰਟੀ ਸੀਨੀਅਰ ਲੀਡਰਸ਼ਿਪ ਆਈ ਸੀ ਕਿ ਜ਼ਰੂਰਤ ਨਹੀਂ ਪਈ, ਕਿ ਆਪਣੇ ਤੌਰ ਤੇ ਤੁਸੀਂ ਸਾਰਾ ਮੈਨੇਜ ਕੀਤਾ ਚੋਣ ਪ੍ਰਚਾਰ ਦਾ?
ਨਹੀਂ ਜੀ, ਕੋਈ ਸੀਨੀਅਰ ਲੀਡਰਸ਼ਿਪ ਨਹੀਂ ਆਈ, ਬਾਕੀ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੀ ਆ।
ਹੂੰ ਓਕੇ।
MLA ਸਾਹਿਬ ਦੀ ਦੇਖ ਰੇਖ ਦੇ ਵਿੱਚ ਸਾਰਾ ਕੁਛ ਹੋਇਆ।
ਭੰਡਾਰੀ ਸਾਹਿਬ, ਇੱਕ ਮੈਂ ਅਖੀਰ ਤੇ ਇਹ ਜਾਣਨਾ ਚਾਹੁੰਦਾ ਕਿ ਧੱਕੇਸ਼ਾਹੀ ਦਾ ਬੜੇ ਇਲਜ਼ਾਮ ਲੱਗੇ, ਜਿਸ ਤਰ੍ਹਾਂ ਕਿ ਕਾਗਜ਼ ਜਿਵੇਂ ਬਲਾਕ ਸੰਮਤੀ ਦੇ ਹੈਗੇ ਧੱਕੇ ਨਾਲ ਭਰਨ ਨਹੀਂ ਦਿੱਤੇ, ਸੈਕੰਡਲੀ ਵੋਟਾਂ 'ਚ ਵੀ ਧੱਕਾ ਹੋ ਸਕਦਾ, ਇਹ ਖਦਸ਼ੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕੰਪਲੇਂਟ ਕਾਂਗਰਸ ਪਾਰਟੀ ਵੱਲੋਂ ਜਾਂ ਵਿਰੋਧੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਕਿ ਖਾਸ ਤੌਰ ਤੇ ਸੱਤਾਧਾਰੀ ਧਿਰ ਹੋਣ ਦੇ ਨਾਤੇ ਧੱਕੇਸ਼ਾਹੀ ਦੀ ਬੜੀ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ।
ਬਿਲਕੁਲ ਗਲਤ ਗੱਲ ਹੈ ਜੀ।
ਹੂੰ
ਉਹ ਪੰਜਾਬੀ ਦੀ ਗੱਲ, ਖਸਿਆਣੀ ਬਿੱਲੀ ਖੰਭਾਂ ਨੋਚੇ, ਕੋਈ ਧੱਕਾ ਨਹੀਂ ਆ।
ਜੀ।
ਜੇ ਧੱਕਾ ਕਰਨਾ ਹੁੰਦਾ ਤਾਂ ਪੰਜ ਥੋੜ੍ਹਾ ਕਰਨੀਆਂ ਸੀ, ਇਹ ਤਾਂ 15 ਕਰ ਦਿੰਦੇ ਭਾਵੇਂ।
ਹੂੰ ਜੀ। ਹੂੰ ਹੂੰ
ਉਹ ਪੰਜੇ ਇਹਨਾਂ ਨੇ ਆਪ ਹੀ ਕਾਗਜ਼ ਗਲਤ ਭਰੇ। ਉਹਦਾ ਕਾਰਨ ਸੀ ਵੀ ਇਹ ਡਰਦੇ ਸੀ, ਉਹ ਪੰਜ ਜਿਹੜੀਆਂ ਜਾਣ ਕੇ ਜਾਣ ਬੁੱਝ ਕੇ ਗਲਤ ਕਾਗਜ਼ ਭਰ ਕੇ ਧੱਕੇ ਨਾਲ ਖੜ੍ਹੇ ਕੀਤੇ ਬੰਦੇ।
ਹੂੰ
ਉਹ ਕਹਿੰਦੇ ਸਾਡੀ ਜਾਨ ਛਡਾਓ, ਅਤੇ ਆਪੇ ਕਾਗਜ਼ ਗਲਤ ਭਰੇ। ਜਿਹੜੇ ਗਲਤ ਕਾਗਜ਼ ਉਹ ਤਾਂ ਰਿਜੈਕਟ ਹੋਣੇ ਹੀ ਹੋਣੇ ਜੀ।
ਕਿਉਂਕਿ ਕਾਂਗਰਸ ਦੇ ਸਮੇਂ ਦੇ ਵਿੱਚ ਇੱਥੇ ਬਲਾਕ ਸੰਮਤੀ ਦੇ 12 12 13 13, ਰਈਏ ਨਗਰ ਕੌਂਸਲ ਦੀਆਂ ਵੀ 6 6 7 7 ਕਾਗਜ਼ ਰੱਦ ਹੁੰਦੇ ਰਹੇ ਸੀਗੇ, ਤਾਂ ਤੁਸੀਂ ਨਹੀਂ ਕਿ ਤੁਸੀਂ ਕਿਸੇ ਦੇ ਧੱਕੇ ਨਾਲ ਨਹੀਂ ਰੱਦ ਕਰਵਾਏ ਜੀ?
ਨਹੀਂ, ਵੇਖੋ, ਜਿਹੜਾ ਧੱਕੇ ਨਾਲ ਕਾਗਜ਼ ਰੱਦ ਕਰਾ ਕੇ ਬੰਦਾ ਜਿਤਾਉਣਾ ਨਾ ਜੀ, ਉਹ ਵਰਕ ਨਹੀਂ ਕਰਦਾ ਮੁੜ ਕੇ ਜੀ, ਜੋ ਸਾਡੀ ਸੋਚ ਆ ਜੀ।
ਜੀ। ਓਕੇ, ਠੀਕ ਹੈ।
ਉਹਦੇ ਲਈ ਇਹ ਆ ਵੀ ਇਲੈਕਸ਼ਨ ਲੜੂਗਾ ਨਾ ਜਿਹੜਾ ਬੰਦਾ, ਉਹ ਲੋਕਾਂ ਜਾਊਗਾ, ਪਾਰਟੀ ਲਈ ਵਰਕ ਕਰੂਗਾ, ਲੋਕਾਂ ਦੀਆਂ ਮੁਸ਼ਕਲਾਂ ਦਾ ਉਹਨੂੰ ਪਤਾ ਲੱਗਦਾ ਜੀ।
ਲੋਕਾਂ ਜਾਊਗਾ। ਜੀ।
ਅੱਗੇ 27 ਦੇ ਵਿੱਚ ਇਲੈਕਸ਼ਨ ਆ ਜੀ, ਜੇ ਇਹਨੂੰ ਆਪਾਂ ਸੈਮੀ ਫਾਈਨਲ ਹੀ ਗਿਣਦੇ ਹਾਂ ਅਤੇ ਫਿਰ ਇਹਦੀ ਪੂਰੀ ਅਸੀਂ ਤਿਆਰੀ ਕਰ ਰਹੇ ਹਾਂ ਜੀ।
ਹੂੰ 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 ਜੀ ਜੀ।
ਵੀ ਤਾਂ ਹੀ ਇਸੇ ਕਰਕੇ MLA ਸਾਹਿਬ ਦਾ ਇੱਕੋ ਹੀ ਗੱਲ ਵੀ ਧੱਕਾ ਨਹੀਂ ਕਰਨਾ, ਕੋਈ ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਉਣੇ। ਜਿਹੜੇ ਆਪੇ ਗਲਤ ਭਰਦੇ ਉਹਦੀ ਅਸੀਂ ਕੋਈ ਸਹੁੰ ਨਹੀਂ ਖਾ ਸਕਦੇ, ਪਰ ਇਹਨਾਂ ਦਾ ਮਨ ਇਹੋ ਵੀ ਇਲੈਕਸ਼ਨ ਲੜਨ ਅਤੇ ਜਿੱਤ ਕੇ ਆਉਣ।
ਹੂੰ।
ਅਤੇ ਤੁਹਾਨੂੰ ਮੈਂ ਅੱਗੇ ਵੀ ਕਿਹਾ, ਬਾਬਾ ਜੀ ਕਿਰਪਾ ਕਰਨਗੇ ਅਤੇ ਬਹੁਤ ਵੱਡੇ ਲੀਡ ਨਾਲ ਮਾਰਜਨ ਨਾਲ ਅਸੀਂ ਬਲਾਕ ਸੰਮਤੀ ਜਿੱਤਾਂਗੇ।
ਕਿੰਨੀਆਂ ਸੰਜੂ ਜੀ, ਕਿੰਨੀਆਂ ਸੰਜੀਵ ਜੀ ਜਿੱਤਣ ਦੀ ਆਸ ਹੈ ਤੁਹਾਨੂੰ? 20 ਸੀਟਾਂ ਤੁਹਾਡੀਆਂ ਪੰਜ ਤੇ ਜਿੱਤ ਗਏ ਜੇ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਕਿੰਨੀਆਂ ਜੇ?
ਮੈਂ ਤੇ ਵੇਖੋ ਅਵਲ ਤੇ 20 ਦੀਆਂ 20 ਜੀ, ਨਹੀਂ ਤੇ 18 ਤੇ ਜ਼ਰੂਰ ਜਿੱਤਾਂਗੇ।
ਓਕੇ, 18 ਜ਼ਰੂਰ ਜਿੱਤਾਂਗੇ।
ਹਾਂਜੀ,
ਇਸ ਤੋਂ ਬਾਅਦ ਸੰਜੂ ਭਾਜੀ, ਰਈਏ ਦੀ ਵੀ ਨਗਰ ਕੌਂਸਲ ਦੀਆਂ ਚੋਣਾਂ ਵੀ ਸਿਰ ਤੇ ਨੇ, ਉਹਦੀ ਵੀ ਤਿਆਰੀ ਹੈ ਜੀ?
ਬਿਲਕੁਲ ਤਿਆਰੀ ਹੈ ਜੀ। ਰਈਏ ਦੀ ਵਾਰਡਬੰਦੀ, ਕਿਉਂਕਿ ਬਾਬਾ ਬਕਾਲਾ ਵਿੱਚੋਂ ਵੱਖਰਾ ਹੋਇਆ ਸੀ, ਰਈਏ ਦੀ ਵਾਰਡਬੰਦੀ ਹੋ ਕੇ ਨਕਸ਼ਾ ਆ ਗਿਆ ਜੀ ਅਤੇ ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ, 13 ਦੀਆਂ 13 ਸੀਟਾਂ 'ਤੇ ਜਿੱਤ ਪ੍ਰਾਪਤ ਕਰਾਂਗੇ।
ਜੀ ਜੀ। ਧੰਨਵਾਦ ਜੀ। ਤਾਂ ਇਹ ਸੰਗਠਨ ਮੰਤਰੀ ਸ਼੍ਰੀ Sanjeev Bhandari ਜੀ ਆਮ ਆਦਮੀ ਪਾਰਟੀ ਦੇ ਜਿਹੜੇ ਸੂਬਾਈ ਪ੍ਰਧਾਨ ਨੇ ਅਮਨ ਅਰੋੜਾ ਜੀ ਔਰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੈ, ਉਹਨਾਂ ਦੇ ਵੱਲੋਂ ਜਿਹੜੀ ਲਿਸਟ ਜਾਰੀ ਹੋਈ ਸੀਗੀ, ਉਹਨਾਂ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚੋਂ ਜਿਹੜੇ ਸੀਨੀਅਰ ਆਗੂ ਚੁਣੇ ਗਏ ਸੀਗੇ, ਉਹਨਾਂ ਚੋਂ Sanjeev Bhandari ਜੀ ਨੂੰ ਸੰਗਠਨ ਮੰਤਰੀ ਚੁਣਿਆ ਗਿਆ ਸੀ। ਬਕਾਇਦਾ ਕਮੇਟੀ 'ਚ ਨਾਮ ਸੀਗਾ ਕਿ ਨਾਮ ਜਿਹੜੇ ਫਾਈਨਲ ਕਰਨੇ ਸੀ ਔਰ ਚੋਣ ਪ੍ਰਚਾਰ ਜਿਹੜਾ ਸੀ ਕੀਤਾ ਸੀਗਾ ਔਰ ਇਸ ਨੂੰ ਲੈ ਕੇ ਕਿ ਕਿਵੇਂ ਪਾਰਟੀ ਦੀਆਂ ਤਿਆਰੀਆਂ ਨੇ, ਉਸ ਬਾਰੇ ਸਾਨੂੰ ਸੰਜੀਵ ਜੀ ਨੇ ਜਾਣਕਾਰੀ ਦਿੱਤੀ ਔਰ ਕੀ ਨਤੀਜਾ ਰਹੇਗਾ ਇਸ ਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ ਔਰ ਦਾਅਵਾ ਇਹ ਕੀਤਾ ਹੈ ਕਿ ਆਮ ਆਦਮੀ ਪਾਰਟੀ ਸਾਰੀਆਂ ਹੀ ਸੀਟਾਂ ਜਿਹੜੀਆਂ ਉਹ ਸ਼ਾਨ ਨਾਲ ਜਿੱਤੇਗੀ। Gagandeep Sharma, Dainik Savera TV, Amritsar.